ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ Sidhuboutiquebarnala ਤੇ। ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ ਜੀ? ਸਾਰੇ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ। ਤੇ ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੇ ਆਪਣੀ ਵੀਡੀਓ ਨੂੰ ਬਹੁਤ ਪਿਆਰ ਕਰ ਰਹੀਆਂ ਭੈਣਾਂ। ਤੇ ਇੱਕ ਭੈਣਾਂ ਨੂੰ ਆਪਾਂ ਰਿਕੁਐਸਟ ਕਰਦੇ ਹਾਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਭੈਣਾਂ ਵੀਡੀਓ ਦੇਖਣ 'ਚ ਹੁਣ ਢਿੱਲ ਬਹੁਤ ਕਰਨ ਲੱਗ ਗਈਆਂ। ਜਿਵੇਂ ਤੁਸੀਂ ਸਾਡੀ ਵੀਡੀਓ ਨੂੰ ਪਹਿਲਾਂ ਪਿਆਰ ਦਿੱਤਾ ਸੀ, ਇਸੇ ਤਰ੍ਹਾਂ ਹੀ ਹੁਣ ਵੀ ਸਾਨੂੰ ਉਮੀਦ ਕਰਦੇ ਹਾਂ ਤੁਸੀਂ ਐਵੇਂ ਹੀ ਪਿਆਰ ਬਖਸ਼ੋਗੇ। ਤੇ ਕਿਉਂਕਿ ਤੁਸੀਂ ਵੀਡੀਓ ਆਪਣੇ ਤੋਂ ਕਈ ਦਿਨ ਨਹੀਂ ਪਾਈ ਗਈ ਸੀ, ਉਹਦਾ ਕਰਕੇ ਭੈਣਾਂ ਵੇਸਲੀਆਂ ਹੋ ਗਈਆਂ ਥੋੜੀਆਂ ਜਿਹੀਆਂ। ਭੈਣਾਂ ਨੂੰ ਵਾਰ-ਵਾਰ ਰਿਕੁਐਸਟ ਕਰਦੇ ਹਾਂ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਅੱਗੇ ਤੋਂ ਅੱਗੇ ਭੈਣਾਂ ਤੱਕ ਪਹੁੰਚਾਇਆ ਕਰੋ ਹੋਰ। ਤੇ ਸੋਹਣੇ ਸੋਹਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈਗੀ। ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਆ ਕਰੋ ਜੀ, ਤੁਸੀਂ ਲਾਈਕ ਕਰਨ ਦੀ ਵੀ ਬਹੁਤ ਕਿਰਸ ਕਰਦੇ ਹੋ। ਅੱਜ ਜਿਹੜੇ ਆਪਾਂ ਸੂਟ ਲੈ ਕੇ ਆਏ ਹਾਂ ਜੀ, ਬਹੁਤ ਹੀ ਸੋਹਣੇ ਸੂਟ ਰਹਿਣਗੇ ਜੀ। ਪਾਰਟੀ ਵੇਅਰ ਵੀ ਕਹਿ ਸਕਦੇ ਹਾਂ ਆਪਾਂ ਇਹਨਾਂ ਨੂੰ। ਸ਼ਿਮਰ ਦੇ ਸੂਟ ਹੈ ਜੀ, ਮਸਲੀਨ ਸ਼ਿਮਰ, ਬਹੁਤ ਹੀ ਪਿਆਰਾ ਕੱਪੜਾ ਹੈ। ਤੇ ਲਾਈਨਿੰਗ ਦੀ ਵੀ ਕੋਈ ਲੋੜ ਨਹੀਂ ਹੈਗੀ, ਵਿਦਆਊਟ ਲਾਈਨਿੰਗ ਬਣਨਗੇ ਜੀ। ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ, ਇਹ ਮੋਟਾ ਮੋਟਾ ਪ੍ਰਿੰਟ ਰਹੇਗਾ, ਬਹੁਤ ਹੀ ਪਿਆਰਾ। ਬਹੁਤ ਹੀ ਸੋਹਣਾ ਜਿਹਾ ਪ੍ਰਿੰਟ ਹੈ ਜੀ, ਮੋਟਾ ਮੋਟਾ, ਬਹੁਤ ਹੀ ਪਿਆਰਾ ਕਲਰ ਹੈ। ਮੈਚਿੰਗ ਸੂਟ ਆਉਣਗੇ ਜੀ, ਇਹ ਪਲੇਨ ਬਾਟਮ ਰਹੇਗੀ ਨਾਲ। ਇਹਦੇ ਵਿੱਚ ਵੀ ਹਲਕਾ ਹਲਕਾ ਪ੍ਰਿੰਟ ਹੁੰਦਾ ਹੈਗਾ, ਨਾਲ ਦੇ ਹੀ ਕਮੀਜ਼ ਦੇ ਥੋੜਾ ਲਾਈਟ ਹੁੰਦਾ ਪ੍ਰਿੰਟ। ਤੇ ਮਸਲੀਨ ਸ਼ਿਮਰ ਦੇ ਵਿੱਚ ਹੈ ਜੀ, ਬਹੁਤ ਹੀ ਪਿਆਰਾ ਕੱਪੜਾ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ। ਤੇ ਰੇਟ ਰਹਿਣਾ ਜੀ ਬਾਰਾਂ ਸੌ ਰੁਪਇਆ ਸੂਟ ਦਾ, ਫ੍ਰੀ ਸ਼ਿਪਿੰਗ ਹੋਵੇਗੀ, ਬਾਰਾਂ ਸੌ ਰੁਪਇਆ ਰੇਟ ਹੋਵੇਗਾ ਜੀ। ਪਿਓਰ ਵਾਲੇ ਸੂਟ ਹੈ, ਡਿਜੀਟਲ ਪ੍ਰਿੰਟ ਦੇ, ਏਕੇ ਟੈਕਸ ਦੇ ਸੂਟ ਹੈ ਜੀ, ਬਹੁਤ ਹੀ ਸੋਹਣੇ। ਦੂਸਰਾ ਕਲਰ ਆ ਗਿਆ ਜੀ ਪਿੰਕ, ਬਹੁਤ ਹੀ ਪਿਆਰਾ ਜਿਹਾ ਪਿੰਕ ਕਲਰ ਦਾ ਸੂਟ। ਸਾਰੇ ਹੀ ਕਲਰ ਬਹੁਤ ਹੀ ਪਿਆਰੇ ਗਰਮੀ ਦੇ ਅਕੋਰਡਿੰਗ। ਜ਼ਿਆਦਾ ਡਾਰਕ ਕਲਰ ਭੈਣਾਂ ਪਸੰਦ ਨਹੀਂ ਕਰਦੀਆਂ ਗਰਮੀ ਦੇ ਵਿੱਚ। ਤੇ ਪਿੰਕ ਕਲਰ ਦਾ ਸੂਟ ਆਏਗਾ, ਬਹੁਤ ਹੀ ਸੋਹਣਾ ਪ੍ਰਿੰਟ ਹੈ, ਮਸਲੀਨ ਸ਼ਿਮਰ ਦੇ ਵਿੱਚ ਹੈ ਜੀ। ਤੇ ਰਹਿਣੀ ਹੈ ਬਾਟਮ ਪਲੇਨ, ਨਾਲ ਦਾ ਹਲਕਾ ਹਲਕਾ ਪ੍ਰਿੰਟ ਹੋਵੇਗਾ, ਪਲੇਨ ਵੀ ਨਹੀਂ ਆਪਾਂ ਕਹਿ ਸਕਦੇ, ਥੋੜਾ ਥੋੜਾ ਨਾਲ ਦਾ ਹੀ ਪ੍ਰਿੰਟ ਹੁੰਦਾ ਹੈਗਾ ਹਲਕਾ ਜਿਹਾ।
ਤੇ ਬਹੁਤ ਹੀ ਸੋਹਣਾ ਕੱਪੜਾ ਜੀ। ਬਾਰਾਂ ਸੌ ਰੁਪਇਆ ਰੇਟ ਹੋਵੇਗਾ, ਫ੍ਰੀ ਸ਼ਿਪਿੰਗ ਹੋਵੇਗੀ ਜੀ। ਸਕਰੀਨਸ਼ਾਟ ਲੈ ਕੇ ਤੁਸੀਂ ਜਲਦੀ ਜਲਦੀ ਸਾਨੂੰ WhatsApp ਤੇ ਮੈਸੇਜ ਕਰਨਾ ਹੈ। ਤੇ ਤੀਸਰਾ ਕਲਰ ਆ ਗਿਆ ਜੀ ਇਹ ਫਿਰੋਜ਼ੀ ਕਲਰ, ਬਹੁਤ ਹੀ ਸੋਹਣਾ ਹੈ ਵੀ। ਇੱਕ ਤੋਂ ਇੱਕ ਪ੍ਰਿੰਟ ਕਲਰ, ਪ੍ਰਿੰਟ ਬਹੁਤ ਸੋਹਣਾ ਤੇ ਕਲਰ ਵੀ ਇੱਕ ਤੋਂ ਇੱਕ ਵੱਧ ਕੇ ਹੈ ਜੀ। ਕੋਈ ਇਹ ਚੁਭਣ ਵਾਲਾ ਕੱਪੜਾ ਨਹੀਂ, ਇਹ ਸ਼ਿਮਰ ਵਿੱਚ ਹੀ ਬਣਿਆ ਹੁੰਦਾ ਹੈਗਾ ਪ੍ਰਿੰਟ ਦੇ, ਤੇ ਕੋਈ ਇਹਦੇ ਵਿੱਚ ਤਾਰ ਨਹੀਂ ਹੈਗੀ। ਆਪਾਂ ਕੰਨੀ ਤੋਂ ਵੀ ਦਿਖਾ ਦਿੰਨੇ ਹੈਗੇ ਵੀ ਚੁਭਣ ਵਾਲਾ ਕੱਪੜਾ, ਕੋਈ ਤਾਰ ਵਾਲਾ ਨਹੀਂ ਹੈਗਾ, ਬਿਲਕੁਲ ਮਸਲੀਨ ਸੌਫਟ ਹੈ, ਬਿਲਕੁਲ ਸੌਫਟ ਕੱਪੜਾ ਜੀ। ਤੇ ਇਹ ਆਏਗੀ ਬਾਟਮ ਫਰੋਜ਼ੀ ਕਲਰ ਦੀ, ਹਲਕੀ ਜੀ ਪ੍ਰਿੰਟਿੰਗ ਹੋਈ ਵੀ ਹੈ ਬਾਟਮ ਦੇ ਵਿੱਚ ਵੀ। ਸਕਰੀਨਸ਼ਾਟ ਲੈ ਕੇ ਤੁਸੀਂ ਜਲਦੀ ਜਲਦੀ ਮੈਸੇਜ ਕਰਨਾ ਜੀ, ਆਪਣਾ ਆਰਡਰ ਬੁੱਕ ਕਰ ਲਿਆ ਕਰੋ ਜਲਦੀ ਜਲਦੀ। ਕਈ ਵਾਰੀ ਫਿਰ ਜਲਦੀ ਆਰਡਰ ਬੁੱਕ ਹੋ ਜਾਂਦਾ ਤੇ ਹੋਰ ਭੈਣਾਂ ਵੀ ਮੰਗ ਕਰਦੀਆਂ ਰਹਿੰਦੀਆਂ ਸੇਮ ਕਲਰ ਦੀ। ਬਾਰਾਂ ਸੌ ਰੁਪਇਆ ਰੇਟ ਹੋਵੇਗਾ ਜੀ, ਫ੍ਰੀ ਸ਼ਿਪਿੰਗ ਹੋਵੇਗੀ। ਤੇ ਇਹ ਆਉਣਗੇ ਜੀ ਆਪਣੇ ਕੋਲੇ ਦੋ ਸੂਟ ਟੈਬੀ ਦੇ, ਪਿਓਰ ਟੈਬੀ ਲਾਈਨਿੰਗ ਦੇ ਸੂਟ ਹੈ ਜੀ। ਇਹ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀਗੀ ਤੇ ਸਾਰੇ ਸੂਟ ਸੋਲਡ ਆਊਟ ਹੋ ਗਏ ਸੀ। ਆਪਾਂ ਦੁਬਾਰਾ ਸੇਮ ਪ੍ਰਿੰਟ ਲੈ ਕੇ ਆਏ ਸੀ ਭੈਣਾਂ ਦੀ ਡਿਮਾਂਡ ਤੇ, ਤੇ ਇਹਦੇ ਵਿੱਚੋਂ ਵੀ ਸੂਟ ਸੇਲ ਹੋ ਗਏ ਜੀ। ਇਹ ਆਪਣੇ ਕੋਲੇ ਦੋ ਸੂਟ ਬਾਕੀ ਬਚੇ ਆ। ਬਹੁਤ ਹੀ ਸੋਹਣਾ ਕਲਰ ਹੈ, ਇਹਨੂੰ ਆਪਾਂ ਜਾਮਨੀ ਡਾਰਕ ਕਹਿ ਸਕਦੇ ਹਾਂ ਕਲਰ, ਥੋੜੀ ਜਿਹੀ ਬਲੂ ਟੋਨ ਦੇ ਵਿੱਚ ਹੈ, ਰਾਇਲ ਬਲੂ ਦੀ ਟੋਨ ਹੈਗੀ। ਇਹ ਆਏਗੀ ਮਸਲੀਨ ਦੀ ਸਲਵਾਰ, ਪਿਓਰ ਮਸਲੀਨ ਦੀ, ਤੇ ਇਹਦੇ ਆਏਗਾ ਪੌਂਚਿਆਂ ਦੇ ਉੱਪਰ ਇਹ ਪ੍ਰਿੰਟ ਵਰਕ ਦੀ ਤਰ੍ਹਾਂ ਫਲਾਰ ਬਣਿਆ ਹੋਇਆ ਜੀ, ਜਿਵੇਂ ਵਰਕ ਹੋਇਆ ਹੁੰਦਾ, ਬਹੁਤ ਹੀ ਸੋਹਣਾ। ਇਹ ਬਾਟਮ ਦੇ ਉੱਪਰ ਆਏਗਾ ਪੌਂਚੇ ਤੇ ਵਰਕ, ਵਰਕ ਕਹਿ ਸਕਦੇ ਹਾਂ ਆਪਾਂ, ਪ੍ਰਿੰਟ ਬਹੁਤ ਹੀ ਸੋਹਣਾ। ਤੇ ਦੁਪੱਟਾ ਇਹਦਾ ਬਹੁਤ ਹੀ ਸ਼ਾਨਦਾਰ, ਆਪਾਂ ਖੋਲ ਕੇ ਦਿਖਾਉਣੇ ਆ ਜੀ। ਪਿਓਰ ਵਾਲੀ ਟੈਬੀ ਲਾਈਨਿੰਗ ਹੈ, ਹਲਕੀ ਵਾਲੀ ਬਿਲਕੁਲ ਨਹੀਂ ਹੈਗੀ। ਤੇ ਇਹ ਆਏਗਾ ਜੀ ਦੁਪੱਟਾ ਬਹੁਤ ਹੀ ਖੁੱਲਾ ਡੁੱਲਾ। ਦੁਪੱਟੇ ਦੀ ਲੰਬਾਈ ਚੌੜਾਈ ਚੈੱਕ ਕਰ ਸਕਦੇ ਹੋ ਜੀ ਤੁਸੀਂ, ਬਹੁਤ ਹੀ ਪਿਆਰਾ ਦੁਪੱਟਾ ਹੈ। ਤੇ ਇਹਦਾ ਰੇਟ ਹੈ ਜੀ ਦੋ ਹਜ਼ਾਰ ਰੁਪਇਆ, ਫ੍ਰੀ ਸ਼ਿਪਿੰਗ ਦੇ ਨਾਲ ਦੋ ਹਜ਼ਾਰ ਰੁਪਇਆ ਰੇਟ ਹੋਵੇਗਾ। ਇਹ ਆ ਗਿਆ ਯੈਲੋ ਕਲਰ ਦਾ ਸੂਟ, ਬਹੁਤ ਹੀ ਭੈਣਾਂ ਨੇ ਪਸੰਦ ਕੀਤੇ ਆ ਸਾਰੇ ਰੰਗ, ਭੈਣਾਂ ਦੀ ਡਿਮਾਂਡ ਤੇ ਆਪਾਂ ਦੁਬਾਰਾ ਲੈ ਕੇ ਆਏ ਹਾਂ ਜੀ। ਇਹ ਆ ਗਿਆ ਯੈਲੋ ਕਲਰ, ਬਹੁਤ ਹੀ ਪਿਆਰਾ ਮਿੱਠਾ ਜਿਹਾ ਕਲਰ ਹੈ। ਇਹ ਵੀ ਨਹੀਂ ਹੈਗਾ ਵੀ ਗਰਮੀ ਦੇ ਵਿੱਚ ਅੱਖਾਂ ਨੂੰ ਖਾਣ ਵਾਲਾ ਵੀ ਨਹੀਂ ਹੈਗਾ ਰੰਗ, ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ। ਤੇ ਇਸੇ ਤਰ੍ਹਾਂ ਹੀ ਇਹਦੀ ਵੀ ਬਾਟਮ ਬਣੀ ਹੋਈ ਹੈ ਜੀ ਡਿਜ਼ਾਈਨ ਵਾਲੀ, ਇਹ ਪੌਂਚੇ ਦੇ ਉੱਪਰ ਸੇਮ ਡਿਜ਼ਾਈਨ ਆਏਗਾ। ਇਹ ਲੱਗਦਾ ਐਵੇਂ ਹੀ ਹੈ ਜਿਵੇਂ ਵਰਕ ਹੋਇਆ ਹੈ, ਪ੍ਰਿੰਟਿੰਗ ਹੈ ਇਹ ਬਹੁਤ ਹੀ ਸੋਹਣੀ।
ਤੇ ਇਹ ਆ ਗਿਆ ਜੀ ਦੁਪੱਟਾ, ਬਹੁਤ ਹੀ ਪਿਆਰਾ ਜਿਹਾ। ਲੰਬਾਈ ਚੌੜਾਈ ਦੁਪੱਟੇ ਦੀ ਚੈੱਕ ਕਰ ਸਕਦੇ ਹੋ ਜੀ। ਇਹ ਪਿਓਰ ਦੀਆਂ ਚੀਜ਼ਾਂ ਹੁੰਦੀਆਂ ਜੀ, ਬਿਲਕੁਲ ਰਿੰਗ ਦੇ ਵਿੱਚੋਂ ਨਿਕਲਣ ਵਾਲਾ ਕੱਪੜਾ ਹੈਗਾ, ਬਹੁਤ ਹੀ ਪਿਆਰਾ ਜਿਹਾ। ਤੇ ਸਕਰੀਨਸ਼ਾਟ ਲੈ ਕੇ ਤੁਸੀਂ ਜਲਦੀ ਜਲਦੀ ਆਰਡਰ ਬੁੱਕ ਕਰਨਾ ਜੀ। ਇਹਨਾਂ ਸੂਟਾਂ ਦਾ, ਦੁਪੱਟੇ ਵਾਲੇ ਸੂਟਾਂ ਦਾ, ਟੈਬੀ ਦੇ ਸੂਟ ਪਿਓਰ ਦੇ, ਤੇ ਰੇਟ ਰਹੇਗਾ ਦੋ ਹਜ਼ਾਰ ਰੁਪਇਆ ਜੀ, ਫ੍ਰੀ ਸ਼ਿਪਿੰਗ ਹੋਵੇਗੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰਨਾ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਭੈਣਾਂ ਤੱਕ ਵੀਡੀਓ ਪਹੁੰਚ ਸਕੇ। ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਕਲੈਕਸ਼ਨ ਕਿੱਦਾਂ ਦੀ ਲੱਗੀ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। Thank you.